ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਘੜੰਮ ਚੌਧਰੀਆਂ ਨੇ ਜਿਹੜੇ ਆਪੋ ਬਣੇ ਨੇ, ਆਪਣੇ ਘਰਾਂ ਦੇ ਵਿੱਚ ਡਿਬਰੂਗੜ੍ਹ ਤੋਂ ਕਾਲ ਕੀਤੀ ਤੇ ਉਹ ਕਾਲ ਰਿਕਾਰਡ ਹੋ ਗਈ ਤੇ ਹੁਣ ਉਹਨੂੰ ਸੋਸ਼ਲ ਮੀਡੀਆ ਤੇ ਘੁਮਾਇਆ ਜਾ ਰਿਹਾ ਤੇ ਵੱਡੇ ਵੱਡੇ ਘੜੰਮ ਚੌਧਰੀ ਉਹਦੇ ਤੇ ਗੱਲਬਾਤ ਕਰ ਰਹੇ ਨੇ। ਗੱਲਬਾਤ ਕੀ ਹੁੰਦੀ ਹੈ? ਸਭ ਤੋਂ ਪਹਿਲਾਂ ਤਾਂ 1.25 ਲੱਖ ਸੇ ਏਕ ਲੜਾਊਂ ਵਾਲਾ ਅੰਮ੍ਰਿਤਪਾਲ ਦੁਬਈ ਤੋਂ ਆ ਕੇ ਇੰਡੀਆ ਦੇ ਵਿੱਚ ਮੁਹਿੰਮ ਚਲਾਉਣ ਵਾਲਾ, ਇਹ ਕਹਿੰਦਾ ਸਾਡੇ ਬਾਥਰੂਮਾਂ ਦੇ ਵਿੱਚ, ਸਾਡੀ ਬੈਰਕ ਦੇ ਵਿੱਚ ਜੇਲ੍ਹ ਵਾਲੇ ਪ੍ਰਸ਼ਾਸਨ ਨੇ ਕੈਮਰੇ ਲਾਏ ਸਾਡੀ ਪ੍ਰਾਈਵੇਸੀ ਚੈੱਕ ਕਰਨ ਵਾਸਤੇ। ਮੈਂ ਇੱਕ ਬੇਨਤੀ ਕਰ ਦਿੰਦਾ, ਇਹ ਅੰਮ੍ਰਿਤਪਾਲ ਨੇ ਬਹੁਤ ਵੱਡਾ ਝੂਠ ਬੋਲਿਆ। ਜਿਹੜੇ ਉਹਦੀ ਚਮਚਾਗਿਰੀ ਕਰ ਰਹੇ ਨੇ ਨਾ, ਉਹਨਾਂ ਨੂੰ ਬੇਨਤੀ ਹੈ, ਜਦੋਂ ਪ੍ਰਸ਼ਾਸਨ ਨੇ ਕੈਮਰੇ ਲਾਉਣੇ ਨੇ, ਉਹਨਾਂ ਦੀ ਮਰਜ਼ੀ ਹੈ, ਤੁਸੀਂ ਕੈਮਰੇ ਲਾ ਦਿਓਗੇ, ਤੁਹਾਨੂੰ ਦੱਸਣਗੇ ਕੈਮਰੇ ਲਾਉਣ ਵੇਲੇ? ਉਹ ਹਜ਼ਾਰਾਂ ਕੈਮਰੇ ਲੱਗੇ ਹੋਏ ਨੇ ਵੱਡੇ ਵੱਡੇ ਲੀਡਰਾਂ ਦੇ ਘਰਾਂ ਵਿੱਚ, ਜਿਹੜੀਆਂ ਪ੍ਰਾਈਵੇਸੀਆਂ ਬਾਅਦ ਵਿੱਚ ਖੁੱਲ੍ਹੀਆਂ, ਬਹੁਤ ਘਰਾਂ ਦੇ ਵਿੱਚ ਇਹ ਕੈਮਰੇ ਫੜੇ ਗਏ ਬਾਅਦ ਵਿੱਚ। ਇਹੋ ਜਿਹੀ ਟੈਕਨੋਲੋਜੀ ਹੈ, ਤੁਸੀਂ ਉੱਥੇ ਤੱਕ ਪਹੁੰਚ ਵੀ ਨਹੀਂ ਸਕਦੇ। ਤੁਸੀਂ ਕਹਿੰਦੇ ਅਸੀਂ ਕੈਮਰੇ ਫੜ ਲਏ। ਪਹਿਲੀ ਗੱਲ ਤਾਂ ਲਾਏ ਨਹੀਂ, ਤੁਸੀਂ ਝੂਠ ਬੋਲਿਆ, ਉਹ ਮੈਂ ਦੱਸੂੰਗਾ ਵੀ ਤੁਸੀਂ ਡਰਾਮਾ ਕਿਉਂ ਕੀਤਾ। ਦੂਜੀ ਗੱਲ, ਉਹ ਕੈਮਰੇ ਲਾ ਸਕਦੇ ਆ ਬਾਈ? ਜਦੋਂ ਤੁਸੀਂ ਸਿੱਖ ਕੌਮ ਦੀ ਆੜ ਵਿੱਚ, ਧਰਮ ਦੀ ਆੜ ਵਿੱਚ ਤੁਸੀਂ ਪੁੱਠੇ ਸਿੱਧੇ ਕੰਮ ਕੀਤੇ ਨੇ, ਹੁਣ ਕਰ ਰਹੇ ਹੋ, ਤੁਹਾਡਾ ਕੀ ਪਤਾ ਤੁਸੀਂ ਕੀ ਕਰਦੇ ਹੋਵੋਗੇ, ਤੁਸੀਂ ਨੌਜਵਾਨਾਂ ਨੂੰ ਕਿਹੋ ਜਿਹੀਆਂ ਮੱਤਾਂ ਦਿੰਦੇ ਹੋਵੋਗੇ ਗੁੰਮਰਾਹ ਕਰਨ ਵਾਸਤੇ, ਤੁਹਾਡਾ ਕੀ ਪਤਾ। ਤੁਹਾਡੇ ਤੇ ਅਗਲਾ ਗੌਰ ਰੱਖੂਗਾ, ਤੁਸੀਂ ਕੈਮਰੇ ਦੀ ਅੱਖ ਵਿੱਚ ਰਹੋਗੇ, ਕੈਮਰਾ ਤੁਹਾਡੇ ਲਈ ਸਿਕਿਉਰਿਟੀ ਹੈ, ਲਾਏ ਜਾ ਸਕਦੇ ਨੇ ਕੈਮਰੇ, ਕੋਈ ਵੱਡੀ ਗੱਲ ਨਹੀਂ। ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਹਿਣ ਵਾਲੇ? ਦੂਜੀ ਗੱਲ, ਇਹ ਬੰਦੇ ਪਤਾ ਕੌਣ ਨੇ? ਕੌਮ ਦੇ ਬੱਬਰ ਸ਼ੇਰ। ਇੱਕ ਬਾਜੇਕੇ ਪ੍ਰਧਾਨ ਮੰਤਰੀ, ਉਹਨੇ ਆਪਣੀ ਮਾਂ ਨੂੰ ਫੋਨ ਕੀਤਾ, ਮੈਂ ਤੈਨੂੰ ਆਂਦਾ ਹੁਣ ਇੱਥੇ ਮੈਨੂੰ ਕੋਈ ਦਵਾਈ ਬੂਟੀ ਨਹੀਂ ਮਿਲਦੀ ਪਈ, ਅਸੀਂ ਹੁਣ ਅੰਨ ਪਾਣੀ ਖਾਣਾ ਛੱਡ ਦਿੱਤਾ ਈ, ਹੁਣ ਇਕੱਲੇ ਪਾਣੀ 'ਤੇ ਰਹਿੰਦੇ ਵਾਂ ਅਸੀਂ, ਅਤੇ ਮੇਰਾ BP ਵੀ ਇੱਥੇ ਵੱਧ ਜਾਂਦਾ ਈ। ਅਤੇ ਇਹ ਉਹੀ ਹੈ ਜਿਹੜਾ ਕਹਿੰਦਾ ਸੀ ਪੁਲਿਸ ਆ ਗਈ, ਵੀਡੀਓ ਪਾ ਕੇ ਭੱਜਦਾ ਸੀ, ਜਿਹੜਾ ਕਹਿੰਦਾ ਸੀ ਅਸੀਂ ਸ਼ਹੀਦੀਆਂ ਦੇ ਦਿਆਂਗੇ, ਕਹਿੰਦਾ ਸੀ ਨਾ ਕਮਲਿਆਂ ਵਾਂਗੂ। ਇੱਕ ਹੋਰ ਹੈ ਪੱਤਰਕਾਰ ਬੱਬਲਪ੍ਰੀਤ, ਜਦੋਂ ਪੁਲਿਸ ਨੇ ਫੜਿਆ ਕਹਿੰਦਾ ਜੋ ਪੁਲਿਸ ਨੇ ਕਿਹਾ ਸਹੀ ਹੈ। ਪਹਿਲਾਂ ਭੱਜੇ ਫਿਰਦੇ ਰਹੇ, ਜਦੋਂ ਛਿੱਤਰ ਫੇਰ ਕੇ ਕੈਮਰੇ ਮੂਹਰੇ ਲਿਆਂਦਾ ਫਿਰ ਕਹਿੰਦਾ ਜੋ ਪੁਲਿਸ ਨੇ ਕਿਹਾ ਸਹੀ ਹੈ, ਬੀਬਾ ਪੁੱਤ ਬਣਾ ਕੇ ਪੇਸ਼ ਕੀਤਾ। ਅਤੇ ਹੁਣ ਕਹਿੰਦਾ ਅਸੀਂ ਤਾਂ ਪਾਣੀ ਵੀ ਨਹੀਂ ਪੀਂਦੇ। ਉਹ ਅੱਗੋਂ ਮਾਤਾ ਕਹਿੰਦੀ ਕਿਤੇ ਬਿਮਾਰ ਨਾ ਹੋ ਜਾਓ, ਪਾਣੀ ਤਾਂ ਪੀ ਲਓ। ਜਾਣੀ ਕਿ ਉਹ ਗੱਲਬਾਤ ਜਿਹੜੀ ਬੱਚੇ ਵੀ ਨਹੀਂ ਕਰਦੇ, ਇੰਨੀਆਂ ਵਿਚਕਾਨੀਆਂ ਗੱਲਾਂ। ਤੁਸੀਂ ਉਹੀ ਹੋ ਨਾ ਜਿਹੜੇ ਕਹਿੰਦੇ ਸੀ ਅਸੀਂ ਤਾਂ 1.25 ਲੱਖ ਦੇ ਨਾਲ ਲੜਨ ਵਾਲੇ ਹਾਂ। ਭਰਾਵੋ, ਮੈਂ ਇੱਕ ਬੇਨਤੀ ਕਰ ਦਿੰਦਾ, ਮਨ ਬੜਾ ਦੁਖੀ ਹੈ। ਮੈਂ ਗੁਰੂ ਪਾਤਸ਼ਾਹ ਜੀ ਦੇ ਉਹ ਕਿੱਸੇ, ਉਹ ਇਤਿਹਾਸ ਪੜ੍ਹੇ ਨੇ ਜਿੱਥੇ ਬੰਦ ਬੰਦ ਕੱਟਣ ਦੀ ਗੱਲ ਹੈ। ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ, ਕੰਧ ਸਿੱਧੀ ਕਰਨ ਵਾਸਤੇ ਗੋਡਾ ਛਿੱਲਿਆ ਗਿਆ, ਇਤਿਹਾਸਕਾਰਾਂ ਨੇ ਲਿਖਿਆ ਹੋਇਆ। ਤੱਤੀ ਤਵੀ 'ਤੇ ਬੈਠਣ ਦੀ ਘਟਨਾ, ਤਾਰੂ ਸਿੰਘ ਦੀ ਖੋਪੜੀ ਕਿੱਦਾਂ ਲਾਹੀ ਗਈ, ਚਰਖੜੀਆਂ 'ਤੇ ਕਿੱਦਾਂ ਚਾੜ੍ਹੇ ਗਏ, ਇਹ ਸਭ ਕੁਝ ਪੜ੍ਹਿਆ ਹੋਇਆ। ਤੁਸੀਂ ਉਹਨਾਂ ਦੀਆਂ ਗੱਲਾਂ ਕਰਦੇ ਹੋ ਯਾਰ। ਇੱਕ ਹੋਰ ਗੱਲ ਕਹਿਣੀ ਆ, ਧਿਆਨ ਦੇ ਨਾਲ ਸੁਣ ਲਿਓ। ਜਿਹੜੇ ਵੀ ਘੜਾਮ ਚੌਧਰੀ ਇਹਨਾਂ ਦੀ ਹੈਲਪ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਭੁੱਖ ਹੜਤਾਲ ਦਾ ਕੋਈ ਸਿਧਾਂਤ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ? ਇੱਕ ਪਾਸੇ ਤੁਸੀਂ ਗਾਂਧੀ ਨੂੰ ਤਾਨੇ ਮਾਰਦੇ ਸੀ ਕਿ ਬੱਕਰੀ ਦਾ ਦੁੱਧ ਪੀਂਦਾ, ਕਹਿੰਦੇ ਸੀ ਨਾ ਚਰਖਾ ਕੱਤਦਾ, ਤੇ ਹੁਣ ਭੁੱਖ ਹੜਤਾਲ ਤਾਂ ਫਿਰ ਗਾਂਧੀ ਨੇ ਰੱਖੀ ਸੀ। ਤੁਹਾਡੇ ਵਿੱਚ ਤੇ ਗਾਂਧੀ ਵਿੱਚ ਫਰਕ ਕੀ ਹੈ? ਜਾਂ ਤਾਂ ਤਾਨੇ ਨਾ ਮਾਰੋ ਉਹਨੂੰ, ਤੇ ਜਾਂ ਫਿਰ ਮੰਨੋ ਕਿ ਸਾਡੀ ਵੀ ਉਹੀ ਸੋਚ ਵਿਚਾਰ ਹੈ, ਤੇ ਤੁਹਾਡੇ ਵਿੱਚ ਵੱਖਰਾ ਕੀ ਹੈ ਬਈ? ਚਲੋ, ਇਹ ਤਾਂ ਤੁਹਾਡਾ ਡਰਾਮਾ ਸੀ। ਹੁਣ ਦੱਸਾਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਵੇਂ ਪਹਿਲਾਂ ਸਾਡੇ ਪਿੱਛੇ ਲੋਕ ਲੱਗ ਕੇ ਇਕੱਠ ਕਰ ਦਿੰਦੇ ਸੀ, ਅੰਮ੍ਰਿਤਪਾਲ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਵੀ ਹੁਣ ਦੁਬਾਰਾ ਫੇਰ ਲੋਕ ਕਹਿਣ ਪੰਜਾਬ ਦੇ, ਕਿਉਂਕਿ ਹੁਣ ਇਲੈਕਸ਼ਨ ਦਾ ਸਮਾਂ ਵੀ ਹੋ ਸਕਦਾ ਰੌਲਾ ਪੈ ਜੇ, ਹੋ ਸਕਦਾ ਸਾਡੇ ਖਾਤਰ ਧਰਨੇ ਲਾ ਲੈਣ।
ਹੋ ਸਕਦਾ ਸਾਨੂੰ ਡਿਬਰੂਗੜ੍ਹ ਤੋਂ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਆਹੀ ਹੈ ਨਾ। ਬੱਬਲਪ੍ਰੀਤ ਕਹਿੰਦਾ ਸਾਡੀ ਇੱਕੋ ਹੀ ਮੰਗ ਹੈ, ਅਸੀਂ ਫੇਰ ਛਕਾਂਗੇ ਜੇ ਸਾਨੂੰ ਡਿਬਰੂਗੜ੍ਹ ਤੋਂ ਪੰਜਾਬ ਲਿਆਂਦਾ ਜਾਵੇ। ਤੇ ਹੁਣ ਡਰ ਲੱਗਦਾ, ਹੁਣ ਡਰ ਲੱਗਦਾ। ਐਡੇ ਐਡੇ ਡਾਇਲੌਗ ਤੁਸੀਂ ਬੋਲ ਕੇ ਲੋਕਾਂ ਨੂੰ ਬੇਵਕੂਫ ਬਣਾਇਆ, ਐਡੇ ਐਡੇ ਡਾਇਲੌਗ ਬੋਲ ਕੇ, ਤੇ ਹੁਣ ਕੀ ਹੋਈ ਜਾਂਦਾ ਯਾਰ? ਝੱਲੋ ਮਾੜਾ ਮੋਟਾ। ਜਦੋਂ ਤੁਸੀਂ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੀ ਸੀਸ ਦਿੱਤੇ ਨਾ, ਉਹ ਸਿੰਘਣੀਆਂ ਦੀ ਗੱਲ ਆਉਂਦੀ ਹੈ। ਸਵਾ ਸਵਾ ਮਣ ਚੱਕੀ ਤੇ ਪੀਸਣਾ ਪੀਸਣ ਦੀ ਗੱਲ ਹੈ, ਤੇ ਖੰਨਾ ਅੱਧੀ ਰੋਟੀ ਤੇ ਗੁਜ਼ਾਰਾ ਕੀਤਾ ਪਾਣੀ ਦੀ ਘੁੱਟ ਪੀ ਕੇ, ਤੇ ਆਪਣੇ ਬੱਚਿਆਂ ਦੇ ਆਂਦਰਾਂ ਦੇ ਟੋਟੇ ਕਰਵਾ ਕੇ ਹਾਰ ਗਲਾਂ ਦੇ ਵਿੱਚ ਪਵਾਏ ਨੇ, ਤੇ ਉਹਦੇ ਭਾਣੇ ਵਿੱਚ ਰਹਿ ਕੇ ਇਹ ਅਰਦਾਸ ਵਿੱਚ ਜ਼ਿਕਰ ਆਉਂਦਾ। ਤੇ ਤੁਸੀਂ ਉਹੀ ਅਰਦਾਸ ਕਰਦੇ ਹੋ ਨਾ। ਹੁਣ ਸ਼ਰਮ ਹੈ ਕੋਈ ਮਾੜੀ ਮੋਟੀ? ਮੈਂ ਸ਼ਰੇਆਮ ਕਹਿਣਾ, ਇਹ ਜਿਹੜੇ ਡਿਬਰੂਗੜ੍ਹ ਵਿੱਚ ਜੇਲ੍ਹ ਵਿੱਚ ਬੰਦ ਨੇ, ਇਹ ਸਿਰੇ ਦੀਆਂ ਖੱਚਾਂ ਨੇ। ਜਿਹਦੀ ਧੌਣ ਵਿੱਚ ਕਿੱਲਾ ਹੋਵੇ, ਕੋਈ ਕਹਿੰਦਾ ਹੋਵੇ ਮੈਂ ਸਿਧਾਂਤ ਦੇ ਹੱਕ ਵਿੱਚ ਆ, ਕੋਈ ਕਹਿੰਦਾ ਹੋਵੇ ਨਾ ਕਿ ਮੈਂ ਸਿਧਾਂਤ ਦੀ ਗੱਲ ਕਰਦਾ, ਜਵਾਬ ਦੇ ਦਿਓ ਇਹਨਾਂ ਗੱਲਾਂ ਦਾ ਵੀ ਇਹ ਗੁਰੂ ਸਾਹਿਬ ਨੇ ਸਿਖਾਇਆ ਸੀ। ਇਹ ਲੀਲੜੀਆਂ ਕੱਢਦੇ ਹੋ ਹੁਣ, ਹੁਣ ਮਿੰਨਤਾਂ ਕਿਉਂ ਕਰਦੇ ਹੋ? ਉਹ ਤਾਂ ਨਾਲੇ ਥਾਣੇ ਜਾ ਕੇ Bhindrawale ਵਾਂਗੂ ਫੜ ਕੇ ਤੀਰ ਵਹਿ ਗਿਆ। ਤੁਹਾਨੂੰ ਏਜੰਸੀਆਂ ਦੀ ਰਿਪੋਰਟ ਹੈ ਕਿਵੇਂ ਗੱਲਾਂ ਕਰਦਾ ਸੀ, ਤੁਹਾਡੇ ਤੋਂ ਇਕੱਠ ਨਹੀਂ ਹੁੰਦਾ, ਕਰਤਾ ਨਾ ਇਕੱਠ, ਇਕੱਠ ਨਹੀਂ ਕੀਤਾ, ਤੁਹਾਡੇ ਛਿੱਤਰ ਫੇਰ ਕੇ ਤੁਹਾਨੂੰ ਦੋਸ਼ੀ ਬਣਾਇਆ ਸੀ ਅਗਲੇ ਨੇ, ਤੁਹਾਡੇ ਕੋਲੋਂ ਗਲਤੀਆਂ ਕਰਾਈਆਂ, ਤੁਹਾਨੂੰ ਖੁੱਲ੍ਹੇ ਛੱਡਤਾ। ਜਿਵੇਂ ਬਾਂਦਰਾਂ ਨੂੰ ਖੁੱਲ੍ਹੇ ਛੱਡਿਆ ਹੁੰਦਾ ਨਾ, ਤੇ ਖੁੱਲ੍ਹੇ ਛੱਡ ਕੇ ਤੁਹਾਨੂੰ ਪਤਾ ਹੋਣਾ ਜਦੋਂ ਬਾਂਦਰ ਨੂੰ ਫੜਦੇ ਨੇ, ਧਰਤੀ ਦੇ ਵਿੱਚ ਇੱਕ ਛੋਟਾ ਜਿਹਾ ਕੁੱਜਾ ਦੱਬਿਆ ਜਾਂਦਾ, ਉਹ ਕੁੱਜੇ ਦੇ ਵਿੱਚ ਛੋਲੇ ਪਾਏ ਜਾਂਦੇ ਨੇ। ਬਾਂਦਰ ਛੋਲਿਆਂ ਦੀ ਮੁੱਠੀ ਭਰਦਾ ਹੱਥ ਅੰਦਰ ਪਾ ਕੇ, ਜਦੋਂ ਬਾਹਰ ਕੱਢਦਾ ਮੁੱਠੀ ਖੋਲ੍ਹਦਾ ਨਹੀਂ ਤੇ ਹੱਥ ਬਾਹਰ ਨਿਕਲਦਾ ਨਹੀਂ, ਤੇ ਫੜਨ ਵਾਲਾ ਉਸੇ ਵਕਤ ਫੜ ਲੈਂਦਾ। ਤੇ ਤੁਹਾਨੂੰ ਵੀ ਇਹੀ ਬਾਂਦਰਾਂ ਵਾਲੀ ਖੇਡ ਖਿਡਾਈ ਸੀ, ਅਗਲੇ ਨੇ ਮਿੰਟ ਲਾਇਆ। ਤੇ ਹੁਣ ਬਿਲਕੁਲ ਮੈਂ ਜਿਹੜੀ ਇਹ ਬੇਨਤੀ ਕੀਤੀ ਹੈ ਨਾ, ਇਹ ਤੁਹਾਡਾ ਅਸਲ ਚਿਹਰਾ ਹੈ ਜਿਹੜਾ ਮਖੌਟਾ ਉਤਾਰਨ ਤੋਂ ਬਾਅਦ ਨੰਗਾ ਹੋਇਆ। ਹਾਲੇ ਤਾਂ ਸ਼ੁਕਰ ਹੈ ਤੁਹਾਡਾ ਚਿਹਰਾ ਅਸਲੀ ਜਿਹੜਾ ਸਾਹਮਣੇ ਆ ਗਿਆ, ਨਹੀਂ ਤੁਸੀਂ ਪਤਾ ਨਹੀਂ ਪੰਜਾਬ ਨੂੰ ਕਿਹੜੀ ਭੱਠੀ ਵਿੱਚ ਝੋਕਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।